Sonu dairy farming ਬਹੁਤ ਚੰਗੀਆਂ ਮਹੀਂ ਲੈ ਕੇ ਆਏ ਵੀਰ ਜੀ। ਦੂਜਾ ਸੂਆ ਝੋਟੀ, ਵੀਹਾਂ ਦਿਨਾਂ ਦੇ ਸੂਈ, ਅੱਠ ਕਿਲੋ ਦੁੱਧ ਝੋਟੀ ਥੱਲੇ ਤਿਆਰ ਵੀਰ ਜੀ। ਵਿਖਾਓ ਇਹਨੂੰ, ਥੋੜੀ ਲਿੱਸੀ ਫਿੱਕੀ ਝੋਟੀ, ਚੰਗੀ ਸਾਫ ਬੜੀ ਵੀਰ ਜੀ। ਵਿਖਾਓ ਚੰਗੀ ਤਰ੍ਹਾਂ, ਠੰਡੀ ਵੇਖੋ ਕਰਮ ਵਾਲੀ ਕਿਤੇ ਐ, ਚਾਰੇ ਥਣ ਵਿਰਲੇ ਇੱਕੋ ਜੇ। ਖਾਓ ਵੀਰ ਜੀ ਨੂੰ ਤੋੜ ਕੇ ਵਿਖਾਉਣੇ ਵੀਰ ਜੀ। ਵੀਰ ਜੀ ਬਹੁਤ ਚੰਗੀ ਝੋਟੀ, ਦੂਜਾ ਸੂਆ, ਲਿੱਸੀ ਫਿੱਕੀ, ਸਾਂਭੀ ਨਹੀਂ ਕਿਸੇ ਨੇ, ਮਾਰਤੀ ਭੁੱਖ ਨੇ। ਬਹੁਤ ਚੰਗੀ ਵੀਰ ਜੀ। ਆ ਵੀਰ ਕੋਈ ਵੀਹਾਂ ਦਾ ਲਾ ਲੇ, ਕੋਈ ਦਸਾਂ ਦਾ ਲਾ ਲੇ, ਪੰਦਰਾਂ ਦਾ ਲਾ ਲੇ, ਵੀਹਾਂ ਦਾ ਲਾ ਲੇ, ਪੰਦਰਾਂ ਦਾ ਲਾ ਲੇ। ਬੱਚਾ ਆ ਬੱਚਾ ਖਾ ਦੇ ਵੀਰ ਜੀ, ਅੱਠ ਕਿਲੋ ਦੁੱਧ ਚੋਣ ਵਾਲਾ ਮੈਂ ਕੋਲ ਝੋਟੀ। ਮੁੱਲ ਦੀ ਗੱਲ ਕੀਤੀ ਜੇ, ਮੁੱਲ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਤਰੇਹਠ ਹਜ਼ਾਰ ਰੁਪਏ ਦੀ ਵੀਰ ਜੀ ਦੇਣੀ ਹੈ, ਤਰੇਹਠ ਹਜ਼ਾਰ ਦੀ। ਠੀਕ ਜੀ। ਹਾਂਜੀ ਵੀਰ ਜੀ, ਨੀਲੀ ਰਾਵੀ ਦੀਆਂ ਖੜੀਆਂ ਮੈਂ ਵਿਖਾ ਦਿਓ, ਬਹੁਤ ਚੰਗੀਆਂ, ਕੱਲ੍ਹ ਨੂੰ ਵੀਡੀਓ ਪਾਵਾਂਗੇ ਇਹਨਾਂ ਦੀ। ਵਿਖਾ ਦਿਓ ਵੀਰ ਜੀ, ਤਾਜ਼ੀਆਂ ਸੂਈਆਂ ਮੈਂ ਵਿਖਾਓ। ਮੈਂ ਤੇ ਥਣ ਸੁਣੋ ਵੀਰ ਜੀ, ਬਹੁਤ ਚੰਗੀ ਮੈਂ ਵੀਰ ਜੀ, ਦਸ ਕਿਲੋ ਬੋਲਾ ਹੀ ਹੈ ਮੈਂ ਕੋਲੇ। ਘੋਰ ਨੀਲੀ ਰਾਵੀ ਦੀ ਵਿਖਾਓ ਵੀਰ ਜੀ, ਇਹਨਾਂ ਦੀ ਕੱਲ੍ਹ ਨੂੰ ਵੀਡੀਓ ਪਾਵਾਂਗੇ। ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਚੈਨਲ ਲਾਈਕ, ਸ਼ੇਅਰ, ਕਮੈਂਟ ਵਧੀਆ ਵਧੀਆ ਕਰਿਆ ਕਰੋ ਵੀਰ ਜੀ ਵੱਧ ਤੋਂ ਵੱਧ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।